ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ। ਤਾਂ ਤੁਸੀਂ ਦੇਖੋ ਕਿ ਸਾਰੇ ਇੱਥੇ ਮੌਜੂਦ ਨੇ, ਜਿੱਥੇ ਕੁਲਵੰਤ ਸਿੱਧੂ ਵਿਧਾਇਕ ਸਾਡੇ ਨਾਲ ਮੌਜੂਦ ਨੇ। ਆਮ ਆਦਮੀ ਪਾਰਟੀ ਨੇ ਫਿਰ ਤੋਂ ਇੱਕ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰ ਲਈ ਹੈ। ਤਰਨ ਤਾਰਨ ਦੀ ਜਿਮਨੀ ਚੋਣ ਉਹ ਵੀ ਜਿੱਤ ਚੁੱਕੀ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਰਨ ਤਾਰਨ ਦੇ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਤੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਆਮ ਆਦਮੀ ਦੇ ਵਿਧਾਇਕ ਹਰਮੀਤ ਸਿੰਘ ਸੰਧੂ ਨੂੰ ਵੱਡੀ ਲੀਡ ਨਾਲ ਜਿਤਾ ਕੇ ਜਿਹੜੀ ਹੈ ਤਰਨ ਤਾਰਨ ਦੀ ਕਮਾਂਡ ਸੰਭਾਲੀ ਹੈ। ਤੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਹਰਮੀਤ ਸਿੰਘ ਸੰਧੂ ਨੂੰ ਲੋਕਾਂ ਦੀਆਂ ਭਾਵਨਾ ਤੇ ਖਰਾ ਉਤਰਨ ਦੀ ਤਾਕਤ ਤੇ ਸ਼ਕਤੀ ਦੇਣ, ਤਾਂ ਕਿ ਦੋ ਹਜ਼ਾਰ ਸਤਾਈ ਵਿੱਚ ਫਿਰ ਉਹ ਦੁਬਾਰਾ ਜਿਹੜਾ ਜਿੱਤ ਦਾ ਪਰਚਮ ਲਹਿਰਾਉਣ।
ਸਿੱਧੂ ਜੀ, ਪਹਿਲਾਂ ਜਿਮਨੀ ਚੋਣ ਲੁਧਿਆਣੇ 'ਚ ਜਦੋਂ ਹੁੰਦੀ ਆ ਤਾਂ ਕਾਂਗਰਸ ਦੇ ਨਾਲ ਹੀ ਮੁਕਾਬਲਾ ਦੇਖਣ ਨੂੰ ਮਿਲਿਆ ਸੀ, ਪਰ ਇਸ ਵਾਰ ਜਿਹੜੀ ਬਾਜ਼ੀ ਪਲਟ ਗਈ ਹੈ, ਸ਼੍ਰੋਮਣੀ ਅਕਾਲੀ ਦਲ ਬੈਕ ਕਰ ਗਈ ਹੈ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਏਰੀਏ ਏਰੀਏ ਦਾ ਹਿਸਾਬ ਹੈ, ਉੱਥੇ ਕੁਝ ਸਿੱਖ ਹਲਕਾ ਤੇ ਕਾਂਗਰਸ ਪਾਰਟੀ ਦਾ ਜਿਹੜਾ ਗ੍ਰਾਫ ਹੈ ਸਮੁੱਚੇ ਪੰਜਾਬ, ਸਮੁੱਚੇ ਭਾਰਤ ਵਿੱਚ ਡੇ ਬਾਈ ਡੇ ਥੱਲੇ ਡਿੱਗ ਰਿਹਾ। ਉਹਦਾ ਕਾਰਨ ਕੀ ਹੈ ਵੀ ਇੱਕ ਤਾਂ ਇਹਨਾਂ ਦੇ ਲੀਡਰ ਨੇ ਜਿਹੜੇ, ਉਹਨਾਂ ਦੇ ਵਿੱਚ ਫੁੱਟ ਏਡੀ ਵੱਡੀ ਹੈ, ਪੰਜ ਸੱਤ ਤਾਂ ਮੁੱਖ ਮੰਤਰੀ ਦੇ ਚਿਹਰੇ ਤੁਰੇ ਫਿਰਦੇ ਨੇ, ਕੋਈ ਗਾਈਆਂ ਮਈਆਂ ਬੱਕਰੀਆਂ ਚੋਣ ਵਾਲਾ ਤੁਰਿਆ ਫਿਰਦਾ, ਕੋਈ ਕਹਿੰਦਾ ਕੋਈ ਜੂੜਿਆਂ ਦੇ ਉੱਤੇ ਭੌਂ ਭੌਂ ਵਜਾਉਂਦਾ ਫਿਰਦਾ, ਤੇ ਕਈ ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਭੀੜੀਆਂ ਪਜਾਮੀਆਂ ਵਾਲੇ ਤੁਰੇ ਫਿਰਦੇ ਨੇ, ਕੈਪਟਨ ਦੀ ਰੀਸ ਕਰਦੇ। ਉਹ ਜਦੋਂ ਸਾਡੀ ਪਾਰਟੀ ਸੁਣਿਆ ਕਦੇ ਭਗਵੰਤ ਮਾਨ ਸਾਹਿਬ ਤੋਂ ਬਿਨਾਂ ਵੀ ਕੋਈ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇ ਜਾਂ ਕੋਈ ਮੁੱਖ ਮੰਤਰੀ ਦੇ ਸ਼ਬਦ ਦਾ ਅੱਖਰ ਵੀ ਲੈ ਲਵੇ ਵੀ ਮੈਂ ਮੁੱਖ ਮੰਤਰੀ ਬਣਨਾ?
ਇਹ ਆਪ ਆਪਸ ਜਿਹੜੀ ਖਿੱਚੋਤਾਣ ਉਹੀ ਲੈ ਡੁੱਬੀ,
ਇਹੀ ਲੈ ਡੁੱਬੀ ਹੈ। ਜਦੋਂ ਜ਼ਬਾਨ ਤੇ ਕੰਟਰੋਲ ਨਹੀਂ, ਜੋ ਮੂੰਹ ਚ ਆਉਣਾ ਬੋਲ ਦੇਣਾ, ਤੇ ਇਹ ਨਹੀਂ ਦੇਖਣਾ ਵੀ ਪਬਲਿਕ ਕੀ ਚਾਹੁੰਦੀ ਹੈ। ਦੇਖੋ, ਸਾਨੂੰ ਤਾਂ ਇਹ ਆਸ ਸੀ ਵੀ ਕਾਂਗਰਸ ਪਾਰਟੀ ਪੰਜਵੇਂ ਨੰਬਰ ਤੇ ਆਊਗੀ ਪਰ ਇਹ ਥੋੜਾ ਜਿਹਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਵੇਂ ਹੋ ਗਿਆ, ਚੌਥੇ ਨੰਬਰ ਤੇ ਆਏ ਨੇ।
ਜੀ, ਤੁਸੀਂ ਦੂਜੇ ਤੀਜੇ ਤੇ ਨਹੀਂ ਅਜ਼ਿਊਮ ਕੀਤੀ ਸੀ?
ਨਹੀਂ ਨਹੀਂ, ਦੂਜੇ ਤੀਜੇ ਵਾਲੇ ਇਹਨਾਂ ਦੇ ਲੱਛਣ ਹੀ ਹੈ ਨਹੀਂਗੇ ਜੀ। ਇਹਨਾਂ ਦਾ ਕੰਮ ਦੇ ਸਾਰੇ ਤੇ ਲੋਕਾਂ ਨੇ ਕਰਨਾ ਹੁੰਦਾ ਕੰਮ। ਤਾਂ
ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਜਿਹੜੇ ਬਿਆਨ ਆ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਪਿੱਛੇ ਲੈ ਗਏ।
ਦੇਖੋ, ਵੜਿੰਗ ਦਾ ਸਾਹਿਬ ਦੇ ਜਿਹੜੇ ਬਿਆਨ ਨੇ ਉਹ ਨਹੀਂ ਕਾਊਂਟ ਕਰਦੇ। ਵੜਿੰਗ ਜੇ ਹੁਣੇ ਬੋਲ ਗਿਆ, ਹੁਣੇ ਥੋੜਾ ਲੋਕਾਂ ਦੀਆਂ ਵੋਟਾਂ ਖਰਾਬ ਕਰ ਗਿਆ। ਉਹਦਾ ਕਾਰਨ ਤਾਂ ਹੈ ਵੀ ਲੰਬੇ ਸਮੇਂ ਤੋਂ ਪਾਰਟੀ ਜਿਹੜਾ ਗ੍ਰਾਫ ਡਿੱਗ ਚੁੱਕਿਆ ਉਹਨਾਂ ਦਾ, ਕਾਰਨ ਵੱਡੀ ਫੁੱਟ ਹੈ ਲੋਕਾਂ ਲਈ। ਜਦੋਂ ਇਹਨਾਂ ਨੂੰ ਮੌਕਾ ਦਿੱਤਾ ਸੀ, ਇੰਨੇ ਇੰਨੇ ਸਾਲ ਸਰਕਾਰਾਂ ਲਈਆਂ, ਕੰਮ ਹੀ ਨਹੀਂ ਕੋਈ ਕਰਿਆ। ਕੀ ਮੈਂ ਸਮਝਦਾ ਵੀ ਕੀ ਬਿਜਲੀ ਫਰੀ ਬਿਜਲੀ ਕਾਂਗਰਸ ਨਹੀਂ ਦੇ ਸਕਦੀ? ਇਹ ਕਿਤੇ ਨਾ ਕਿਤੇ ਦੋਨੇ ਤਿੰਨੇ ਪਾਰਟੀਆਂ ਚਾਹੇ ਧਰਮ ਦੇ ਨਾਂ ਤੇ ਚਾਹੇ ਜਾਤੀ ਦੇ ਨਾਂ ਤੇ ਫੁੱਟ ਪਾ ਕੇ ਰਾਜ ਕਰਨ ਦੀ ਜਿਹੜੀ ਨੀਤੀ ਤੇ ਚੱਲਦੀਆਂ ਨੇ। ਪਰ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੇ ਸਮਾਜ ਪੰਜਾਬ ਦੀ ਸਾਰੀ ਜਨਤਾ ਨੂੰ ਇੱਕ ਧਾਗੇ 'ਚ ਪਰੋ ਕੇ ਉਹਨਾਂ ਨੂੰ ਇੱਕੋ ਜਿਹਾ ਮਾਣ ਸਤਿਕਾਰ ਦਿੰਦੀ ਹੈ। ਹੁਣ ਤਿੰਨ ਸੌ ਯੂਨਿਟ ਫਰੀ ਕਰੋੜਪਤੀ ਨੂੰ ਵੀ ਹੈ, ਤਿੰਨ ਸੌ ਯੂਨਿਟ ਫਰੀ ਜਿਹੜਾ ਰੇਹੜੀ ਵਾਲਾ ਉਹਨੂੰ ਵੀ ਹੈ।
ਫਿਰ ਲੱਗਦਾ ਸਤਾਈ ਵੀ ਹੁਣ ਬਹੁਤੀ ਦੂਰ ਦੂਰ ਨਹੀਂ ਰਹੀ ਆ, ਆਮ ਆਦਮੀ ਪਾਰਟੀ ਉਹ 'ਚ ਵੀ ਸਭ ਨੂੰ ਪਿੱਛੇ ਪਛਾੜ ਕੇ ਛੱਡੇਗੀ।
ਇਹਨਾਂ ਦੇ ਕਿੰਨੇ ਸੈਮੀ ਫਾਈਨਲ 'ਚ ਇਹਨਾਂ ਦੀ ਢੂਹੀ ਲਾਤੀ, ਸਤਾਈ ਦੇ ਵਿੱਚ ਵੀ ਬਾਬਾ ਦੀਪ ਸਿੰਘ ਮਹਾਰਾਜ ਰਹਿਮਤ ਕਰਨਗੇ ਤੇ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿੱਤ ਦਾ ਪਰਚਮ ਜ਼ਰੂਰ ਲਹਿਰਾਊਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਹੀ ਮਿਹਨਤੀ, ਇਮਾਨਦਾਰ ਮੁੱਖ ਮੰਤਰੀ ਨੇ, ਜਿਹੜੇ ਹਰ ਸਮੇਂ ਇਹੀ ਸੋਚਦੇ ਨੇ ਕਿ ਮੈਂ ਅਗਲੇ ਪਲ ਮੈਂ ਪੰਜਾਬ ਦੀ ਜਨਤਾ ਦਾ ਕੀ ਭਲਾ ਕਰਾਂ।
ਕੁਲਵੰਤ ਜੀ, ਇਹ ਇੱਕ ਪੰਥਕ ਸੀਟ ਮੰਨੀ ਗਈ ਸੀ, ਲੱਗਦਾ ਕਿ ਪੰਥਕ ਸੀਟ ਹੋਣ ਕਰਕੇ ਜੇ ਵਾਰਿਸ ਪੰਜਾਬ ਦੇ ਜਾਂ ਅਕਾਲੀ ਦਲ ਇਕੱਠੇ ਲੜਦੇ, ਜਿੱਦਾਂ ਭਾਈ ਮਨਦੀਪ ਸਿੰਘ ਨੇ ਵੀ ਕਿਹਾ, ਤਾਂ ਕਾਫੀ ਫਾਇਦਾ ਹੋ ਸਕਦਾ ਸੀ, ਆਮ ਆਦਮੀ ਪਾਰਟੀ ਨੂੰ ਵੀ ਪਿੱਛੇ ਛੱਡ ਸਕਦੀ ਸੀ।
ਦੇਖੋ, ਮੈਂ ਤੁਹਾਨੂੰ ਬੇਟੇ ਇੱਕੋ ਗੱਲ ਕਹੂੰਗਾ, ਜਿਹੜੀ ਪਾਰਟੀ ਧਰਮ ਦੇ ਨਾਂ ਤੇ, ਕੱਟੜਵਾਦ ਦੇ ਨਾਂ ਤੇ ਵੋਟਾਂ ਮੰਗਦੀ ਹੈ, ਪੰਜਾਬ ਦੀ ਜਨਤਾ ਉਹਦੇ ਮੂੰਹ ਤੇ ਕਰਾਰੀ ਚਪੇਟ ਮਾਰਦੀ ਹੈ। ਕਈ ਕਹਿੰਦੇ ਜੀ ਆਹ ਹਿੰਦੂ ਸੀਟ ਹੈ, ਇਹ ਆਹ ਸਿੱਖ ਸੀਟ ਹੈ, ਇਹ ਮੁਸਲਮਾਨ ਸੀਟ ਹੈ। ਯਾਰ, ਸਾਡਾ ਭਾਰਤ ਇੱਕ ਹੈ, ਇੱਥੇ ਧਰਮ ਅਨੇਕ ਨੇ। ਅੱਜ ਆਪਾਂ ਟੂਰਨਾਮੈਂਟ ਖੇਡ ਰਹੇ ਹਾਂ ਭਰਾ ਦੀ ਯਾਦ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਸਮਰਪਿਤ।
ਜੀ।
ਇਹਦੇ ਵਿੱਚ ਅਸੀਂ ਤਾਂ ਕ- ਕਿਹਾ ਨਹੀਂ ਵੀ ਇਹਦੇ 'ਚ ਹਿੰਦੂ ਨਾ ਆਵੇ, ਸਿੱਖ ਨਾ ਆਵੇ, ਮੁਸਲਮਾਨ ਨਾ ਆਵੇ, ਈਸਾਈ ਨਾ ਆਵੇ। ਇਹ ਪੰਜਾਬ ਦੇ ਵਿੱਚ ਅਜਿਹੀ ਕੋਈ ਨਹੀਂ। ਸਾਡੀ ਭਾਰਤ ਆ ਜਿਹੜਾ, ਇਹਦੀ ਅਮੀਰ ਸਭਿਅਤਾ, ਕੋਈ ਵੀ ਪਾਰਟੀ, ਕੋਈ ਵੀ ਸੰਗਠਨ ਅਗਰ ਦੇਸ਼ ਨੂੰ ਧਰਮ ਦੇ ਨਾਂ ਤੇ ਵੰਡੂਗੀ, ਮੈਂ ਸਮਝਦਾ ਵੀ ਪੰਜਾਬ ਦੀ ਜਨਤਾ ਕਦੇ ਪਸੰਦ ਨਹੀਂ ਕਰਦੀ, ਚਾਹੇ ਵਾਰਸ ਪੰਜਾਬ ਹੋਵੇ, ਚਾਹੇ ਭਾਜਪਾ ਹੋਵੇ, ਅਕਾਲੀ ਦਲ ਹੋਵੇ।
ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਸਾਹਮਣੇ ਕਿਹਨੂੰ ਦੇਖਦੇ ਹੋ? ਟੱਕਰ ਦੇਣ ਵਾਲੀ ਪਾਰਟੀ ਕੀ ਸ਼੍ਰੋਮਣੀ ਅਕਾਲੀ ਦਲ ਹੀ ਹੋਏਗੀ?
ਨਹੀਂ, ਇਹ ਇਹਨਾਂ ਦੀ ਲੜਾਈ ਹੋਣੀ ਆ ਵੀ ਅਸੀਂ ਦੂਜੇ ਤੇ ਆਉਣਾ, ਤੀਜੇ ਤੇ ਆਉਣਾ ਜਾਂ ਚੌਥੇ ਤੇ ਆਉਣਾ। ਪਹਿਲੇ ਦਾ ਤਾਂ ਸੁਪਨੇ ਹੀ ਕਰ ਦਿਆਂਗੇ ਇਹਨਾਂ ਵਾਸਤੇ।
ਸੋ ਬਿਲਕੁਲ ਕੁਲਵੰਤ ਸਿੱਧੂ ਜਿਨ੍ਹਾਂ ਨੇ ਅ, ਜਿੱਤ ਤੇ ਪੂਰੇ ਜਸ਼ਨ ਮਨਾ ਲਏ ਨੇ ਤੇ ਹਰਮੀਤ ਸੰਧੂ ਦੀ ਜਿਹੜੀ ਇਹ ਜਿੱਤ ਹੈ ਤੇ ਉਸ ਤੇ ਬਹੁਤ ਵੱਡਾ ਜਸ਼ਨ ਜਿਹੜਾ ਤਰਨਤਾਰਨ ਦੇ ਵਿੱਚ ਵੀ ਹੈ ਤੇ ਲੁਧਿਆਣੇ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸਰਦਾਰ ਕੁਲਵੰਤ ਸਿੰਘ ਸਿੱਧੂ ਸਰਦਾਰ ਕੁਲਵੰਤ ਸਿੰਘ ਸਿੱਧੂ
ਜਿੰਦਾਬਾਦ। ਜਿੰਦਾਬਾਦ।